ਕਾਂਗਰਸ ਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਰਨਜੀਤ ਸਿੰਘ ਚੰਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ ਨੇ ਆਪਣੀ ਸਿਆਸਤ ਨੂੰ ਚਮਕਾਉਣ ਲਈ ਹਮੇਸ਼ਾ ਹਿੰਦੂ ਧਰਮ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ, ਜਿਸ ਦੇ ਵਿਰੋਧ ਵਿੱਚ ਸਰਕਾਰੀ ਕਾਲਜ ਚੌਂਕ ਵਿਖੇ ਭਾਰਤੀ ਜਨਤਾ ਪਾਰਟੀ ਦੇ ਸਪੋਰਟਸ ਸੈੱਲ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਕਾਂਗਰਸੀ ਆਗੂ ਸਲਮਾਨ ਖੁਰਸ਼ੀਦ ਦਾ ਪੁਤਲਾ ਫੂਕ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਭਾਜਪਾ ਆਗੂਆਂ ਨੇ ਕਿਹਾ ਕਿ ਕਾਂਗਰਸ ਵੱਲੋਂ ਜਾਣਬੁੱਝ ਕੇ ਹਿੰਦੂ ਧਰਮ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਧਰਮ ਦਾ ਸਹਾਰਾ ਲੈ ਕੇ ਭਾਈਚਾਰਿਆਂ 'ਚ ਆਪਸੀ ਫੂਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਭਾਰਤ ਇੱਕ ਸਰਬ ਧਰਮ ਦੇਸ਼ ਹੈ, ਜਿੱਥੇ ਹਰ ਵਿਅਕਤੀ ਆਪਸ 'ਚ ਮਿਲ ਜੁਲ ਕੇ ਰਹਿੰਦਾ ਹੈ, ਪਰੰਤੂ ਕਾਂਗਰਸ ਆਪਣੀ ਮਾੜੀ ਅਤੇ ਕੌੜੀ ਸੋਚ ਨਾਲ ਫਿਰਕਾ ਪ੍ਰਸਤੀ ਦੀ ਭਾਵਨਾ ਪੈਦਾ ਕਰਨ ਤੇ ਤੁਲੀ ਹੋਈ ਹੈ ਅਤੇ ਸਲਮਾਨ ਖੁਰਸ਼ੀਦ ਦੇ ਵੱਲੋਂ ਲਿਖੀ ਗਈ ਕਿਤਾਬ 'ਚ ਵੀ ਹਿੰਦੂ ਵਿਰੋਧੀ ਗੱਲਾਂ ਕਹੀਆਂ ਗਈਆਂ ਨੇ। ਉਹਨਾਂ ਇਹ ਵੀ ਕਿਹਾ ਕਿ ਜਦੋਂ ਤੋਂ ਮੁੱਖ ਮੰਤਰੀ ਵਜੋਂ ਚੰਨੀ ਨੇ ਹਲਫ ਲਿਆ ਹੈ, ਉਦੋਂ ਤੋਂ ਹੀ ਕਾਂਗਰਸੀ ਹਿੰਦੂ ਧਰਮ ਵਿਰੁੱਧ ਬੋਲ ਕਬੋਲ ਬੋਲ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਮੌਕੇ ਭਾਜਪਾ ਆਗੂਆਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਲਮਾਨ ਖੁਰਸ਼ੀਦ ਵਿਰੁੱਧ ਦੇਸ਼ ਧਰੋਹ ਦਾ ਮਾਮਲਾ ਦਰਜ ਕੀਤਾ ਜਾਵੇ ਅਤੇ ਉਸ ਦੇ ਚੋਣ ਲੜਨ ਤੇ ਵੀ ਪਾਬੰਦੀ ਲਗਾਈ ਜਾਵੇ ਤੇ ਜੇਕਰ ਸਰਕਾਰ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਭਾਜਪਾ ਵੱਲੋਂ ਹੋਰ ਵੀ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਅੱਜ ਭਾਰਤੀ ਜਨਤਾ ਪਾਰਟੀ ਦੇ ਸਪੋਰਟਸ ਸੈੱਲ ਵੱਲੋਂ ਜੋ ਖੁਰਸ਼ੀਦ ਅਹਿਮਦ ਨੇ ਔਰ ਚਰਨਜੀਤ ਚੰਨੀ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਦੇਸ਼ ਭਗਤ ਸੰਸਥਾ ਰਾਸ਼ਟਰੀ ਸਵੈਮ ਸੇਵਕ ਸੰਘ ਤੇ ਜਿਸ ਢੰਗ ਨਾਲ ਕਟਾਕਸ਼ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਔਰ ਇੱਕ ਆਵਾਹਨ ਕੀਤਾ ਜਾ ਰਿਹਾ ਕਿ ਜੇ ਤੁਸੀਂ ਰਾਸ਼ਟਰ ਭਗਤ ਸੰਸਥਾਵਾਂ ਦੇ ਬਾਰੇ ਨਹੀਂ ਜਾਣਦੇ, ਘੱਟ ਤੋਂ ਘੱਟ ਉਹਨਾਂ ਨੂੰ ਪੜ੍ਹ ਲਓ, ਉਹਨਾਂ ਦੀ ਐਕਟੀਵਿਟੀਜ਼ ਦੇਖ ਲਓ, ਉਹਨਾਂ ਦੇ ਕੰਮਾਂ ਨੂੰ ਦੇਖ ਲਓ, ਉਸ ਤੋਂ ਬਾਅਦ ਜਾ ਕੇ ਤੁਸੀਂ ਕੋਈ ਗੱਲ ਕਰ ਸਕਦੇ ਹੋ। ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਵੀ ਇੱਕ ਆਰਐਸਐਸ ਦਾ ਸਵੈਮ ਸੇਵਕ ਹਾਂ, ਕਿ ਸੰਘ ਇੱਕ ਐਸੀ ਸੰਸਥਾ ਆ ਜਿਹਨੇ ਹਮੇਸ਼ਾ ਦੇਸ਼ ਭਗਤੀ ਦਾ ਪਾਠ ਪੜ੍ਹਾਇਆ, ਜਿਨ੍ਹਾਂ ਨੇ ਹਮੇਸ਼ਾ ਦੇਸ਼ ਭਗਤੀ ਦੀ ਗੱਲ ਕੀਤੀ ਹੈ। ਸੋ ਇਹਨਾਂ ਦਾ ਸੰਘ ਦੇ ਬਾਰੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਨਾ ਬਹੁਤ ਨਿੰਦਾ ਦੇ ਯੋਗ ਹੈ। ਅੱਜ ਅਸੀਂ ਆਪਣਾ ਰੋਸ ਪੁਤਲਾ ਫੂਕ ਕੇ ਜਿਹੜਾ ਹੈ ਉਹ ਦੇ ਰਹੇ ਹਾਂ।
ਅੱਜ ਭਾਰਤੀ ਜਨਤਾ ਪਾਰਟੀ ਸਪੋਰਟਸ ਸੈੱਲ ਪੰਜਾਬ ਵੱਲੋਂ ਜੋ ਹਿੰਦੂ ਵਿਰੋਧੀ ਕਾਂਗਰਸ ਹੋਣ ਦਾ ਸਬੂਤ ਦਿੱਤਾ ਕਾਂਗਰਸ ਸਰਕਾਰ ਨੇ ਤੇ ਸਲਮਾਨ ਖੁਰਸ਼ੀਦ ਨੇ, ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ। ਉਹਨਾਂ ਦਾ ਪੁਤਲਾ ਫੂਕਿਆ ਗਿਆ ਪੰਜਾਬ ਸਰਕਾਰ ਦਾ, ਚੰਨੀ ਦਾ, ਸਲਮਾਨ ਖੁਰਸ਼ੀਦ ਦਾ। ਜਿਸ ਤਰ੍ਹਾਂ ਅੱਜ ਕਾਂਗਰਸ ਆਪਣੇ ਮਿਨੋਰਟੀ ਦੀਆਂ ਵੋਟਾਂ ਦੀ ਖਾਤਰ ਕਾਂਗਰਸ ਨੂੰ ਨਹੀਂ ਚਾਹੀਦਾ ਹਿੰਦੂ ਨੂੰ ਮਾੜਾ ਕਹਿਣਾ। ਸਰਵ ਧਰਮੀ ਦੇਸ਼ ਆ ਹਿੰਦੁਸਤਾਨ, ਇਹ 'ਚ ਹਰ ਧਰਮਾਂ ਦਾ ਮਾਨ ਸਨਮਾਨ ਆ, ਚਾਹੇ ਕੋਈ ਮਿਨੋਰਟੀ ਜਾਂ ਚਾਹੇ ਕੋਈ ਮੈਜੋਰਟੀ ਜਾਂ। ਪਰ ਪਿਛਲੇ ਕਈ ਸਾਲਾਂ ਤੋਂ ਜਿਸ ਤਰ੍ਹਾਂ ਕਾਂਗਰਸੀ ਲੀਡਰ ਹਿੰਦੂਤਵ ਨੂੰ ਟਾਰਗੇਟ ਕਰਕੇ ਇੱਕ ਘਿਰਨਾ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਸਮਾਜ ਲਈ ਵੀ ਮਾੜਾ, ਦੇਸ਼ ਲਈ ਵੀ ਮਾੜਾ, ਇਹ ਨਹੀਂ ਹੋਣਾ ਚਾਹੀਦਾ। ਹਿੰਦੂ, ਮੁਸਲਿਮ, ਸਿੱਖ ਭਾਈਚਾਰਾ, ਮਸੀਹੀ ਭਾਈਚਾਰਾ ਸਾਰਾ ਹਿੰਦੁਸਤਾਨ 'ਚ ਬਿਲਕੁਲ ਮਿਲ ਜੁਲ ਕੇ ਰਹਿਣਾ ਚਾਹੁੰਦਾ। ਕਾਂਗਰਸ ਨੂੰ ਚਾਹੀਦਾ ਇਹ ਭਾਈਚਾਰੇ 'ਚ ਫਿੱਕ ਨਾ ਪਾਵੇ, ਬਾਰ-ਬਾਰ ਕਾ ਹਿੰਦੂਤਵ ਤੇ ਅਟੈਕ ਨਾ ਕਰੇ, ਹਿੰਦੂਤਵ ਨੂੰ ਮਾੜਾ ਨਾ ਕਵੇ। ਔਰ ਜੇ ਇਸੇ ਤਰ੍ਹਾਂ ਹੀ ਇਹਨਾਂ ਨੇ ਆਪਣਾ ਵਤੀਰਾ ਜਾਰੀ ਰੱਖਿਆ ਤੇ ਆਉਣ ਵਾਲੇ ਟਾਈਮ ਵਿੱਚ ਵੀ ਕਾਂਗਰਸੀ ਲੀਡਰਾਂ ਦਾ ਇਸੇ ਤਰ੍ਹਾਂ ਪ੍ਰੋਟੈਸਟ ਹੁੰਦਾ ਰਹੂਗਾ। ਸਲਮਾਨ ਖੁਰਸ਼ੀਦ ਨੇ ਜਿਹੜੀ ਆਪਣੀ ਪੁਸਤਕ ਲਿਖੀ ਆ ਸਨਰਾਈਜ਼ਸ ਓਵਰ ਅਯੋਧਿਆ, ਉਹਦੇ ਵਿੱਚ ਜਿੱਦਾਂ ਹਿੰਦੂ ਹਿੰਦੂ ਸੰਗਠਨ ਨੂੰ, ਹਿੰਦੂ ਧਰਮ ਨੂੰ ਇੱਕ ਡੋਕੋ ਹਰਾਮ ਤੇ ਆਈਐਸਆਈ ਨਾਲ ਤੁਲਨਾ ਕੀਤੀ ਆ, ਇਹ ਹਿੰਦੂਆਂ ਲਈ ਨਹੀਂ, ਸਾਰੇ ਦੇਸ਼ ਲਈ, ਹਿੰਦੁਸਤਾਨ ਲਈ ਮਾੜੀ ਗੱਲ ਆ। ਅਸੀਂ ਇਹਦੀ ਪੂਰੀ ਜ਼ੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਲਮਾਨ ਖੁਰਸ਼ੀਦ ਦੇ ਦੇਸ਼ ਦਰੋਹ ਦਾ ਪਰਚਾ ਦਰਜ ਕੀਤਾ ਜਾਵੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਇਲੈਕਸ਼ਨ ਕਰਨ ਤੇ ਉਹਨੂੰ ਲੜਨ ਤੇ ਬੈਨ ਕੀਤਾ ਜਾਵੇ, ਤਾਂ ਜੋ ਬਾਕੀ ਲੀਡਰਾਂ ਲਈ ਇੱਕ ਮਿਸਾਲ ਕਾਇਮ ਹੋਵੇ ਵੀ ਧਰਮ ਦੇ ਨਾਮ ਤੇ ਵੋਟ ਲੈਣੀ, ਘਿਰਨਾ ਫੈਲਾਣੀ ਹਮੇਸ਼ਾ ਹਿੰਦੁਸਤਾਨ 'ਚ ਕੋਈ ਜਗ੍ਹਾ ਨਹੀਂ, ਇਹਦਾ ਵਿਰੋਧ ਹੈ ਔਰ ਇਹ ਬਾਕੀਆਂ ਲਈ ਇੱਕ ਮਿਸਾਲ ਬਣੇ। ਇਹ 'ਤੇ ਇਹ 'ਤੇ ਪਰਚਾ ਦਰਜ ਹੋਣਾ ਚਾਹੀਦਾ ਸਲਮਾਨ ਖੁਰਸ਼ੀਦ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.